ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਅਸੀਂ ਫੇਰ ਆ ਗਏ ਦੁਬਾਰੇ PSTCL ਵਾਲੇ, ਤੇ ਅੱਜ ਆਪਾਂ ਚੱਲੇ ਆ ਕੰਮ ਕਰਨ ਫੇਰ ਦੁਬਾਰੇ ਟਾਵਰਾਂ ਤੇ। ਤੇ ਆਪਣਾ ਬੰਦਾ ਬੈਠਾ ਪਿੱਛੇ, ਜੀਤੂ, ਜੀਤੂ, ਜੀਤੂ। ਆਹ ਦੇਖੋ ਕਿੱਥੇ ਘੁੰਮਦਾ ਸਾਡਾ ਬੰਦਾ ਇੱਕ, ਕੰਧਾਂ ਤੇ ਚੜ੍ਹਿਆ ਫਿਰਦਾ। ਤੇ ਅੱਜ ਆਪਾਂ ਫੇਰ ਤੋਂ ਆ ਗਏ ਹਾਂ। ਲੈ ਵੀ ਮਿੱਤਰੋ, ਹੁਣ ਤਿਆਰੀ ਕਰ ਲਓ, ਠੀਕ ਹੈ, ਕੰਮ ਤੇ ਚੱਲਾਂਗੇ। ਆਹ ਦੋ ਮੋਟਰਸਾਈਕਲ ਸਾਡੇ ਨਵੇਂ ਆਏ ਨੇ ਬਾਈ, ਨਵੇਂ ਲਿੱਤੇ ਨੇ। ਆਹ ਲਾ ਰੱਖੀ ਆ ਲਾਈਨ, ਏਜੰਸੀ ਆ ਸਾਡੀ ਇਹ। ਉਧਰ ਬੰਦੇ ਕੰਮ ਕਰੀ ਜਾਂਦੇ ਨੇ, ਤੁਹਾਨੂੰ ਦਿਖਾਉਂਦੇ ਆ ਜਾ ਕੇ। ਗੱਡੀ 'ਚ ਸਮਾਨ ਲੋਡ ਕਰ ਲਿਆ ਆਪਾਂ, ਤੇ ਕੁਝ ਕੁ ਬੰਦੇ ਆਪਣੇ ਅੰਦਰ ਬੈਠੇ ਨੇ। ਇਹ ਬੈਠੇ ਨੇ ਆਪਣੇ ਉਸਤਾਦ ਬੰਦੇ। ਹੋਰ ਵੀਰੇ, ਕਿਵੇਂ ਹੋ?
ਠੀਕ ਹੈ ਜੀ, ਠੀਕ ਆ।
ਸੋਨੂ ਵੀਰੇ, ਕੀ ਹਾਲ ਆ?
ਠੀਕ ਆ ਬਾਈ।
ਹੋਰ ਮਾਸੜ ਜੀ? ਚੱਲੀਏ ਫਿਰ, ਕਾਇਮ ਆ ਹੁਣ ਤਾਂ, ਹੁਣ ਤਾਂ ਕਾਇਮ ਹੋਣਾ ਫੇਰ ਠੀਕ ਆ।
ਹੁਣ ਟਾਵਰ ਨਾਟੇ ਨਹੀਂ ਤੋੜਨਾ ਬਾਈ।
ਹੈਂ?
ਨਾਟੇ ਬੰਦਾ ਤੋੜੂ ਹੁਣ।
ਬਸ ਠੀਕ ਆ, ਅੱਜ ਨਾਟੇ ਸੇ ਤੜਵਾਣਾ ਆ। ਯਾਲਾ, ਇਹ ਆ ਗਿਆ, ਯਾਲਾ, ਯਾਲਾ। ਕੀ ਹਾਲ ਹੈ?
ਹਬੀਬੀ।
ਉਧਰ ਲੱਗੇ ਆ ਬੰਦੇ ਆਪਣੇ, ਤਾਏ ਨੇ ਗੱਡੀ ਕਰ ਲਈ ਗਰਮ, ਸ਼ਾਇਦ ਅੰਦਰ ਹੀ ਬੈਠਾ ਵਾ। ਇਹ ਆਪਣੇ ਬੰਦੇ ਨੇ ਭਾਈ, ਸਫਾਈਆਂ ਲੱਗੇ ਹੋਏ ਨੇ ਦਫ਼ਤਰ ਦੀਆਂ ਕਰਨ। ਤਰਨ ਸਿੰਘ, ਕੀ ਹਾਲ ਤਰਨ?
ਵਧੀਆ ਬਾਬਾ ਜੀ, ਤੁਸੀਂ ਦੱਸੋ?
ਇਹ ਗਗਨ, ਕੀ ਹਾਲ ਹੈ ਗੱਗੂ? ਆ ਇਹ ਆ ਗਿਆ ਕਹਿੰਦੇ ਵਿਜੇ। ਤੇ ਦੇਖੋ ਮਿੱਤਰ, ਬਿਮਾਰ ਹੋਇਆ ਫਿਰਦਾ ਇਹ। ਇਹ ਤੁਸੀਂ ਪਛਾਣ ਨਹੀਂ ਆ ਰਹੀ ਤੇਰੀ ਸਾਲਿਆ।
ਹੋ ਜਾਏਗਾ ਠੀਕ।
ਉਹ ਪਿੱਛੇ ਆ ਗਿਆ ਇੱਕ ਮੁੰਡਾ ਹੈ ਲਵਲੀ। ਕੀ ਹਾਲ ਆ?
ਵਧੀਆ ਵਧੀਆ ਵੀਰੇ, ਤੂੰ ਦੱਸ।
ਬਸ ਵਧੀਆ। ਧੂਣੀਆਂ ਜੋਰਾਂ ਸ਼ੋਰਾਂ ਤੇ ਅੱਗ ਲਾ ਰੱਖੀ ਹੈ ਮੇਰੇ ਮਿੱਤਰੋ। ਭਿੰਦੀ ਵੀਰੇ ਹੁਣੇ, ਇੱਕ ਵੀਰਾ ਫੋਨ ਤੇ ਲੱਗਿਆ। ਸਫਾਈ ਹੋ ਰਹੀ ਅੱਜ ਦਫ਼ਤਰ ਦੀ ਮੇਰੇ ਵੀਰੇ। ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਆ?
ਹਾਂ, ਦਫ਼ਤਰ ਚ।
Hello guys.
ਲੱਗੇ ਅੱਜ ਬਹੁਤ ਗੰਦ ਪਾਤਾ ਸੀ ਰਾਜਪੁਰ ਵਾਲੇ ਦਫ਼ਤਰ ਚ।
ਸਫਾਈ ਹੋ ਰਹੀ ਹੈ ਅੱਜ ਦਫ਼ਤਰ ਦੀ। ਮੁੰਡੇ ਟੌਰਾਂ ਸ਼ੋਰਾਂ ਕੱਢੀ ਫਿਰਦੇ ਨੇ, ਲੱਗਦਾ ਜਾਣਾ ਕਿਤੇ। ਆਪਾਂ ਫਿਰਦੇ ਆਂ ਵਿਹਲੇ, ਆਪਾਂ ਫਿਰ ਟਾਵਰਾਂ ਦੇ ਕੰਮ ਕਰਨਾ। ਲਾ ਦੇ, ਲਾ ਦੇ ਅੱਗ, ਅੱਗ ਲਾਣ ਵਾਲਾ ਕੰਮ ਆ ਤੇਰਾ। ਆਹ ਦੇਖ, ਅੱਗ ਲਾ ਰਿਹਾ ਬਾਈ ਮਿੱਤਰੋ। ਲਾ ਦੇ, ਲਾ ਦੇ ਅੱਗ।
ਲਵਾਣੀ ਕਿਸੇ ਹੋਰ ਨੇ ਅੱਗ।
ਅੱਗ। ਓ ਆ ਗਿਆ ਕਹਿੰਦੇ ਮੇਰੇ ਵੀਰਿਓ। ਇਹ ਆ ਗਿਆ, ਇਹ ਆ ਗਿਆ ਮੁੰਡਾ ਕਹਿੰਦੇ ਚੋਬਰ 6 ਫੁੱਟ ਦਾ। ਹੁਣ ਫੜਾ ਦੇ ਇਹਨੂੰ। ਓ ਆ ਜਾ ਵੀਰੇ, ਕਿੱਧਰ ਚੱਲਿਆ ਹੁਣ?
ਓਏ, ਗੇੜਾ ਦੇਣਾ ਇਹਦੀ ਇੱਥੇ।
ਸਫਾਈ ਹੋ ਰਹੀ ਹੈ ਮੇਰੇ ਮਿੱਤਰੋ।
ਆਹ ਸੋਟੀ ਤੋੜ ਦੂੰ ਫਿਰ ਪਰ ਨਹੀਂ।
ਹਾਂ ਵੀ, ਆਪਣੇ ਵਿਚਾਰ ਦੋ।
ਵਿਚਾਰ ਵੀਰੇ ਬਸ ਠੀਕ ਠਾਕ ਐ, ਐਨ ਓਕੇ, ਤੂੰ ਦੱਸ।
ਮਾਸੜ ਜੀ।
ਕਾਲੀ, ਦੇ ਆਪਣੇ ਵਿਚਾਰ, ਕੈਸਾ ਹੈ ਤੂੰ?
ਮੈਂ ਬਿਮਾਰ ਹਾਂ, ਹੋਰ ਕੁਝ ਨਹੀਂ ਹੈਗਾ, ਮੈਂ ਬਿਮਾਰ ਹਾਂ ਅੱਜ।
ਬੈੱਡ ਤੋਂ ਕਿੰਨੇ ਦਿਨਾਂ ਬਾਅਦ ਉੱਠਿਆ, ਦੱਸ ਅੱਜ?
2 ਦਿਨਾਂ ਬਾਅਦ ਆਇਆ।
ਹੈਂ?
2 ਦਿਨ ਬਾਅਦ, ਓਹ, 2 ਦਿਨ ਬਾਅਦ ਆਇਆ।
ਬਾਕੀ ਬੰਦੇ ਵੀ ਲੱਗੇ ਆ ਆਪਣੇ ਕੰਮ ਕਰਨ।
ਮਾਸੜ ਜੀ, ਮਾਸੜ ਨੇ ਨਵਾਂ ਮੋਟਰਸਾਈਕਲ ਲਿਆ।
ਮਾਸੜਾ ਵਧਾਈਆਂ, ਮੋਟਰਸਾਈਕਲ ਲਿਆ ਨਵਾਂ।
ਮੋਟਰਸਾਈਕਲ ਵੀਡੀਓ
ਬਾਕੀ ਜਿਹੜੇ ਆਪਣੇ ਬਲੌਗ ਦੇਖਣ ਉਹਨਾਂ ਨੂੰ ਵੀ ਵਧਾਈਆਂ, ਉਹ ਵੀ ਵਧਾਈਆਂ ਦੇਣਗੇ ਤੈਨੂੰ। ਬਾਕੀ ਇਹ ਵੀਰਾ ਵਿਚਾਰ ਦਊ ਬਈ।
ਉਹ ਮੋਟਰਸਾਈਕਲ ਦਿਖਾਣ ਦੇ ਨਾਲ ਤਾਂ ਆਪਣੇ ਬੰਦੇ ਨੇ।
ਦਿਖਾਤਾ ਜੀ ਮੋਟਰਸਾਈਕਲ ਤਾਂ।
ਮੋਟਰਸਾਈਕਲ ਚੋਰੀ ਹੋ ਗਿਆ ਸੀ ਇਹਦਾ, ਉਹਨੇ ਨਵਾਂ ਮੋਟਰਸਾਈਕਲ ਲੈ ਕੇ ਦਿੱਤਾ ਸੀ ਨੇ।
ਘਰ ਦੇ ਮੂਹਰੋਂ ਚੋਰੀ।
ਹਾਂ, ਹੁਣ 110 ਸੀਸੀ ਲਿਆਂਦਾ।
ਘਰ ਦੇ।
ਬਰਾਬਰ ਕਰਤਾ ਬੰਜ।
ਹੌਲੀ ਕੱਲ ਬਲੌਗ ਬਣਾਉਂਦਾ ਉਹ।
ਚੱਲ ਜਾ ਮੋਟਰਸਾਈਕਲ ਦਿਖਾ ਦੇ।
ਬਾਕੀ ਮੋਟਰਸਾਈਕਲ ਤਾਂ ਦਿਖਾਤਾ ਬਈ ਮੈਂ। ਭੋਰੂ, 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 ਭੋਰੂ ਆ। ਟਨ ਟਨ। ਚੱਲੇ ਘਰ ਨੂੰ?
ਹਾਂ, ਮੈਂ ਘਰ ਨੂੰ ਚੱਲਿਆ।
ਕਿਉਂ?
ਵਾਈਫਾਈ ਲਵਾਉਣਾ।
ਵਾਈਫਾਈ ਲਵਾਉਣਾ? ਪਾਰਟੀ ਹੋ ਗਈ ਫਿਰ।
ਪਾਰਟੀ ਕਰਾਂਗੇ।
ਪਾਰਟੀ ਤੇ ਪਾਰਟੀ ਚੜ੍ਹੀ ਫਿਰਦੇ ਆ। ਅੱਜ ਕੰਗਰੈਕਸ ਆ ਖੜੀ ਆ ਜੀ ਆਲਾ ਟੀਮ। ਉਹ TL।
ਯੱਲਾ ਹਬੀਬੀ। ਚੱਲਿਆ। ਉਧਰ ਦੇਖ ਭੈਣ ਚੋਦ ਦਾ ਮੂੰਹ। ਇਹ ਮਾਸੜ
ਇਹਨੇ ਕੱਲ੍ਹ ਮੋਟਰਸਾਈਕਲ ਲੈ ਕੇ ਆਂਦਾ ਨਵਾਂ।
ਪਾਰਟੀ ਕਰਨੀ ਹੈ।
ਦੱਸਤਾ, ਦੱਸਤਾ, ਪਾਰਟੀ ਹੋ ਗਈ ਹੁਣ।
ਪਾਰਟੀ ਚੱਲੂ ਕਹਿੰਦਾ ਬਾਈ।
ਪਾਰਟੀ ਚੱਲੂ ਭਾਈ। ਚੋਰੀ ਹੋ ਗਿਆ ਸੀ ਸਾਡਾ ਮੋਟਰਸਾਈਕਲ ਘਰ ਦੇ ਮੂਹਰੋਂ, ਹੁਣ ਨਵਾਂ ਲੈ ਲਿਆ। ਬੰਦੇ ਦਫ਼ਤਰ ਦੀ ਸਫਾਈ ਕਰਨ ਲੱਗੇ ਹੋਏ ਨੇ। ਵਧੀਆ ਲੱਗਦਾ ਹੁਣ ਦਫ਼ਤਰ ਸਾਫ਼ ਹੋਇਆ ਵਾ। ਚਲੋ ਮਿੱਤਰੋ, ਬਾਹਰ ਦਾ ਵਿਊ ਦਿਖਾਉਂਦੇ ਆ ਦਫ਼ਤਰ ਦਾ। ਅੱਗੋਂ ਅੱਗ ਕਰਤੀ ਪਤੰਦਰਾਂ ਨੇ। ਟੈਂ ਟੈਂ, ਉਹ ਦੇਖੋ ਸਫਾਈ ਹੁੰਦੀ। ਕਿਹੜੀ ਗੱਡੀ? ਉਹ ਆਂਦੀ ਆਪਣੀ ਦੂਈ ਗੱਡੀ ਭਾਈ।
ਪਿੱਛੇ ਮਰੂਤੀ ਖੜੀ ਆ।
ਉਹ ਆਉਂਦੀ ਆਪਣੀ ਪੰਜਾਬ ਸਰਕਾਰ ਐਮਰਜੈਂਸੀ ਡਿਊਟੀ। ਇਹ ਦੇਖੋ ਮੇਰੇ ਮਿੱਤਰੋ, 911। ਆਹ ਆਪਣੇ ਦਫ਼ਤਰ ਦਾ ਵਿਊ ਆ ਬਾਹਰ ਦਾ ਬਈ। ਇਹ ਆਪਣਾ ਦਫ਼ਤਰ ਹੈ, ਉਹ ਬੰਦੇ ਲੱਗੇ ਹੋਏ ਨੇ ਸੀਨੀਅਰ, ਤੇ ਆਹ ਗੱਡੀ ਆ ਆਪਣੀ। ਇਹ ਦੇਖੋ, ਬੜਾ ਬੜਾ ਬਾਹਲਾ ਬੜਾ ਦਫ਼ਤਰ ਆਪਣਾ। ਆ ਪਿੱਛੇ ਉਹ ਨੇ, ਕੀ ਕਹਿੰਦੇ ਨੇ ਉਹਨਾਂ ਨੂੰ, ਰੈਣ ਬਸੇਰੇ ਵਾਲੇ।
911।
911 ਕਹਿੰਦੇ ਬਸ। ਹੈਂ?
ਹੈ 911।
ਹੌਲੀ ਹੌਲੀ।
ਜ਼ੋਰ ਦੇਖ ਓਏ, ਜ਼ੋਰ ਮੁੰਡੇ 'ਚ, 911 ਜਿੰਨਾ।
ਉਹ ਸਾਰਾ ਹੀ ਵੱਢਣਾ ਹੈਗਾ। ਐਂ ਸਾਈਡਾਂ ਛਾਂਗਣੀਆਂ ਨੇ। ਹਾਂ।
ਬਦਨ ਕਰਦੇ ਆ ਜੀ, ਬਦਨ।
ਉਹ ਗੱਗੂ ਆ ਬਈ, ਗੱਗੂ, ਗੱਗੂ। ਓਏ, ਇਹ ਕੀ ਕਰਨ ਲੱਗ ਗਏ?
ਉਹ ਮਾਰਾ ਇਹ ਕੰਮ ਕਰਦਾ ਉਹ।
ਕੰਮ ਕਰਨ ਦੋ ਉਹਨੂੰ।
ਤभी ਕਰਦੇ ਲੱਗ ਜਾਂਦੇ ਸ਼ਾਮ ਨੂੰ।
ਓਕੇ ਜੀ, ਬਾਏ ਬਾਏ। ਆਏਂਗੇ ਸ਼ਾਮ ਨੂੰ?
ਮਿੰਨੀ ਲਾਈਨਮੈਨ ਚੱਲਿਆ।
ਸ਼ਾਮ ਨੂੰ ਆਏਂਗੇ। ਚਲੋ, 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 ਚਲੋ।
ਚਲੋ ਬਈ, ਉੱਧਰ ਲੈ ਕੇ ਚੱਲਦੇ ਆ ਤੁਹਾਨੂੰ ਪਰਲੀ ਸਾਈਡ। ਹੁਣ ਸਾਰਾ ਸਾਫ਼ ਹੋ ਗਿਆ ਅੱਜ, ਵਧੀਆ ਲੱਗਦਾ ਦਫ਼ਤਰ ਬਈ ਸਾਫ਼ ਹੋਇਆ ਵਾ। ਐਂ ਸਾਫ਼ ਹੋਣਾ ਚਾਹੀਦਾ ਰੋਜ਼। ਪਰ ਕਈ ਕਈ ਵਾਰ ਐਂ ਹੁੰਦਾ ਨਾ, ਬਿਜ਼ੀ ਹੁੰਦੇ ਆ ਕੰਮਕਾਰ ਤੇ ਟਾਈਮ ਨਹੀਂ ਲੱਗਦਾ। ਹੁਣ ਫ੍ਰੀ ਆ, ਹੁਣ ਆਪਾਂ ਆਪਣਾ ਦਫ਼ਤਰ ਸਾਫ਼ ਕਰਦੇ ਆ ਮਿੱਤਰੋ, ਹਨਾ। ਤੇ ਬਾਕੀ ਪਾਣੀ ਪੂਣੀ ਛਿੜਕਦੇ ਆ ਅੱਜ, ਸਾਫ਼ ਸਫਾਈ ਕਰਦੇ ਆ, ਉਸ ਤੋਂ ਬਾਅਦ ਕੰਮ ਤੇ ਚੱਲਦੇ ਆ ਆਪਾਂ ਸਾਰੇ ਜਣੇ। ਠੀਕ ਹੈ ਜੀ। ਆਹ ਖੜੇ ਨੇ ਮੋਟਰਸਾਈਕਲ ਇਹ, ਆਪਾਂ ਇੱਥੇ ਭਾਂਡੇ ਭੁੰਡੇ ਧੋਂਦੇ ਆ ਇੱਥੇ। ਆਹ ਨਵਾਂ ਮੋਟਰਸਾਈਕਲ ਲਿੱਤਾ, ਇੱਕ ਇਹ ਆਇਆ। ਬਾਕੀ ਉਹ ਲੱਗੇ ਹੋਏ ਨੇ ਬੰਦੇ। ਆਹ ਲੱਗਿਆ ਵੀਰਾ ਬੂਟਿਆਂ ਨੂੰ ਪਾਣੀ ਪਾਉਣ, ਸਾਰੇ ਦਰਖਤਾਂ ਨੂੰ ਪਾਣੀ ਲਾਊਗਾ ਹੁਣ। ਲਾ ਦੇ, ਲਾ ਦੇ ਵੀਰ ਭੋਰੂ। ਬਾਕੀ ਚੱਲਦੇ ਆ ਫਿਰ, ਬਾਕੀ ਮਿਲਦੇ ਆ ਭਾਈ ਤੁਹਾਨੂੰ ਅੱਗੇ ਜਾ ਕੇ, ਹੈਂ। ਟਾਵਰਾਂ ਤੇ ਚੱਲਦੇ ਆ ਫਿਰ, ਉੱਥੇ ਕਰਦੇ ਆ ਕੰਮ ਕਾਰ ਜਾ ਕੇ। ਬਾਕੀ ਉੱਥੇ ਦਾ ਵਿਊ ਦਿਖਾਉਂਦੇ ਆ ਤੁਹਾਨੂੰ। ਓਕੇ ਜੀ। ਵੀ ਚੜ੍ਹ ਗਏ ਗੱਡੀਆਂ 'ਚ ਮੁੰਡੇ, ਹੁਣ ਚੱਲੀਏ ਕੰਮ ਕਾਰ ਕਰਨ ਆਪਾਂ। ਚਾਹ ਚੂਹ ਪੀ ਲਈ ਆ, ਹੁਣ ਕੰਮ ਕੁੰਮ ਤੇ ਚੱਲੀਏ। ਚਲੋ ਫਿਰ ਜੀ, ਚੜ੍ਹ ਜਾਓ, ਚੜ੍ਹ ਜਾਓ ਜਿਹੜੇ ਜਿਹੜੇ ਜਾ ਰਹੇ ਆ।
ਝੋਟੇ ਹੁੰਦੇ ਜਾਣਗੇ ਡੈਡੀ ਨਾਲ ਕਰਨ, ਝੋਟੇ ਹੁੰਦੇ।
ਹਾਂ, ਚਲੋ ਚਲੋ। ਟਿਫਨ ਨਹੀਂ ਕੱਢਿਆ। ਤਵੇਂ ਨਹੀਂ ਖਾਂਦੇ ਰੋਟੀ?
ਅਸੀਂ ਤਾਂ ਇੱਥੇ ਹੀ ਆ।
ਫਿਰ ਟਿਫਨ ਦੇ ਦੇ, ਚਲੋ।
ਵੀ ਨਾਲ ਖਾ ਲੂੰਗਾ।
ਟਿਫਨ ਦੇ ਦੇ ਫਿਰ। ਓ ਬਾਏ ਬਾਏ। ਚਲੋ ਵੀ।
ਬੈਗ ਵਿੱਚ ਰੱਖਣਾ ਫੋਨ, ਮੈਂ ਮੂਹਰੇ ਬਹਿਣਾ।
Let's go. Yes yes.
ਰੱਖੇਗਾ?
ਹਾਂ ਹਾਂ ਵੀਰੇ, ਪਿੱਛੇ ਕਲੋਲਾਂ ਕਰਦੇ ਜਾਵਾਂਗੇ।
ਹਾਂਜੀ, ਸਤਿ ਸ੍ਰੀ ਅਕਾਲ।
ਚਲੋ ਵੀ ਚਲੋ। ਆ ਪੈ ਗਈ ਆਪਣੀ ਟੀਮ, ਲੈ ਬੈਗ ਰੱਖੀਂ ਅੱਗੇ।
ਸਭ ਬਹਿ ਗਏ।
ਆ ਜਾਓ ਵੀ, ਬਹਿ ਜਾਓ ਹੁਣ।
ਕਿਵੇਂ ਤੁਹਾਨੂੰ? ਮੈਨੂੰ ਤੁਹਾਨੂੰ ਕੋ ਜਾਣ ਦੇ, 2 ਮਿੰਟ ਮੈਂ ਜਾਣਾ। ਇੱਧਰੋਂ।
ਆਪਾਂ ਚੱਲੀਏ ਹੁਣ। ਓਕੇ। ਲੈ ਵੀ ਆਪਾਂ ਚੱਲੇ ਆ ਮਿੱਤਰੋ ਹੁਣ। ਗੱਡੀ ਤੁਰ ਪਈ ਆਪਣੀ। ਉਹ ਪਿੱਛੇ ਜਾ ਕੇ ਆਪਣਾ ਦਫ਼ਤਰ ਆਉਂਦਾ। ਹੁਣ ਆਪਾਂ ਚੱਲੇ ਆ ਲਾਭ ਨਾਮ ਦੇ ਦਫ਼ਤਰ ਤੇ ਬਾਈ।
ਗਾਲਾਂ ਦੇ ਮਾਰ ਖੜੇ ਨੇ ਕੰਨ ਤੇ।
ਮਿੱਤਰੋ, ਬੰਦੇ ਹੋ ਗਏ ਤਿਆਰ। ਚਲੋ ਫਿਰ ਕੰਮ ਕਰਦੇ ਆ ਹੁਣ ਅੱਜ ਜਾ ਕੇ ਉੱਪਰ। ਨਟ ਤੋੜਨਾ ਆਪਾਂ। ਉਦੋਂ ਸੋਨੂ ਵੀਰੇ ਤੋਂ ਰਹਿ ਗਿਆ ਨਟ ਤੋੜਨਾ, ਤੋਂ ਟੁੱਟਿਆ ਨਹੀਂ।
ਹਾਂ, ਆ ਲਵ ਕਰੇ ਕਰ ਵਿੱਕੀ ਦੇ।
ਤੇ ਅੱਜ ਤੋੜਦੇ ਆ ਮਾਮਾ ਆਪਾਂ, ਹੈਂ?
ਹਾਂ ਹਾਂ ਹਾਂ, ਚੱਲ ਮੇਰਾ ਨਹੀਂ, ਮੇਰਾ ਫੋਟੋ ਤਾਂ ਕੋਈ ਨਹੀਂ, ਤੁਸੀਂ ਆਪਣੀ ਬਣਾ ਲਓ।
ਹਾਂ ਹਾਂ, ਆਪਣੀ ਵੀ ਚੱਲ ਕੰਮ ਕਰਦੇ ਦਿਖਾਵਾਂਗੇ ਅੱਜ ਕਿਵੇਂ ਟੁੱਟੂਗਾ।
ਅੱਜ ਦਿਖਾ ਇਹਨੂੰ ਮਾੜਾ ਜਿਹਾ ਚਮਤਕਾਰ।
ਅੱਜ ਆਪਣੀ ਟੀਮ ਚੱਲੀ ਆ ਚਾਰ ਜਣੇ ਉੱਤੇ। ਅੱਜ ਨਟ ਤੋੜਨਾ, ਅੱਜ ਸਾਰਾ ਜ਼ੋਰ ਲਾ ਦੇਣਾ ਇੱਥੇ।
ਤੂੰ ਸਾਤੋਂ ਕਰਵਾਈ, ਠੀਕ ਹੈ ਯਾਰ, ਕਰਾਂਗੇ।
ਅੱਜ ਦਾ ਸਾਰਾ ਜ਼ੋਰ ਲਾ ਦੇਣਾ ਆਪਾਂ। ਉੱਪਰ ਚੜ੍ਹਦੇ ਆ ਜਾ ਕੇ, ਮੈਂ ਵੀ ਜਾਊਂਗਾ ਉੱਪਰ, ਨਾਲੇ ਵੀਡੀਓ ਬਣਾਵਾਂਗੇ, ਦਿਖਾਵਾਂਗੇ ਕਿਵੇਂ ਨਟ ਟੁੱਟੂਗਾ ਅੱਜ। ਆ ਕਿਸੇ ਨੇ ਫਲੀਆਂ ਵਾਲੇ ਮਟਰ ਲਾ ਰੱਖੇ ਆ ਬਾਈ।
ਗਲ ਤੇ ਟੰਡੀਆਂ ਮੰਗਦਾ।
ਹੈਂ?
ਚਲੋ ਚਲੋ, ਆਹ ਟਾਵਰ ਆ ਭਾਈ, ਦੂਸਰਾ ਫੇਸ ਆ। ਉੱਪਰ ਜਾ ਕੇ ਫਿਰ ਬਾਕੀ ਉੱਪਰ ਦਿਖਾ ਦਿੰਦੇ ਆ ਤੁਹਾਨੂੰ ਜਾ ਕੇ ਕਿਵੇਂ ਹੋਊਗਾ ਉੱਪਰ ਜਾ ਕੇ ਕੰਮ। ਠੀਕ ਹੈ ਵੀਰੇ, ਬਾਕੀ ਚੱਲਦੇ ਆਪਾਂ ਉੱਪਰ, ਠੀਕ ਹੈ, ਉੱਪਰ ਜਾ ਕੇ ਦਿਖਾਵਾਂਗੇ। ਚਲੋ ਵੀ ਲੱਗੇ ਬੰਦੇ ਆਪਣੇ ਉੱਪਰ ਚੜ੍ਹਨ, ਆਪਾਂ ਵੀ ਚੱਲਦੇ ਆ ਫਿਰ ਉੱਪਰ ਨੂੰ, ਮਿਲਦੇ ਆ ਉੱਪਰ ਜਾ ਕੇ। ਚਲੋ ਵੀ ਚਲੋ ਵੀ ਮਿੱਤਰੋ, ਆ ਗਏ ਆਪਾਂ ਉੱਪਰ, ਟਾਵਰ ਤੇ ਚੜ੍ਹਿਆ ਏ।
ਜਮਾਲਪੁਰ ਕਿੰਨਾ ਕਾਹਲੀ ਕਰਦੀ ਏ। ਜਮਾਲਪੁਰ ਆ ਗਿਆ ਆਪਣਾ ਉੱਥੇ।
ਸਾਹ ਚੜ੍ਹ ਗਿਆ ਅੱਜ ਤਾਂ, ਬੰਦੇ ਦੇ ਸਾਹ ਫੁੱਲ ਗਏ।
ਜਾਂ ਮੈਂ ਦੇਖਾਂ ਪਹਿਲਾਂ ਉਹਨੂੰ ਹੈਂ? ਦੇਖਾਂ ਮੈਂ ਉਹਨੂੰ। ਦੇਖ ਕੇ ਆ ਵੀਰੇ ਫਿਰ।
ਆਹ ਦੇਖੋ ਬਾਈ ਕਿੰਨੀ ਉਚਾਈ ਤੇ ਬੈਠੇ ਆ। ਉਹ ਖੜੀ ਸਾਹਮਣੇ ਆਪਣੀ ਗੱਡੀ ਆ। ਦੇਖੋ ਪਿੰਡ ਦਾ ਵਿਊ ਉੱਤੋਂ। ਆਹ ਭੋਰੂ ਬੰਦਾ ਆਪਣਾ ਜੀਤੂ,
ਓਏ
ਉਹ ਵੀਰਾ ਚੱਲਿਆ ਹੁਣ, ਉਹ ਨਟ ਤੋੜਨਾ ਆਪਾਂ ਨੇ ਜਾ ਕੇ।
ਸਾਡਾ ਪ੍ਰਧਾਨ ਸਾਹਿਬ ਦਿਖਾ ਦੇ ਥੱਲੇ ਫਿਰਦਾ ਪ੍ਰਧਾਨ ਸਾਹਿਬ
ਕਿੱਥੇ ਉਹ ਫਿਰਦਾ ਪ੍ਰਧਾਨ ਸਾਹਿਬ। ਚਾਰ ਬੰਦੇ ਆਪਣੇ ਨੀਚੇ ਖੜੇ ਆ। ਓਏ
ਮਾਮਾ।
ਆਹ ਦੇਖ ਲਓ। ਬਾਕੀ ਬਈ ਲੱਗਿਆ ਕੰਮ ਕਰਨ ਹੁਣ ਆਪਾਂ। ਆਰੀ ਹੁਣੇ ਫੜਾਵਾਂਗੇ ਬਾਅਦ ਚ।
ਆ ਜੀ ਇਹਦੇ ਬਾਅਦ ਚ ਬਣਾਈ ਪਹਿਲਾਂ ਮੈਂ ਦੇਖਦਾ ਹੋਇਆ ਹੈਗਾ। ਸਾਲਾ ਪਲੇਨ ਹੋਇਆ ਪਿਆ ਜਮਾਂ ਯਾਰ।
ਆ ਗਏ ਆਪਾਂ ਉੱਪਰ, ਹੁਣ ਕਰਾਂਗੇ ਕੰਮਕਾਰ ਆਪਾਂ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ ਕਿਵੇਂ ਹੁੰਦਾ। ਅੱਜ ਨਟ ਤੋੜਨਾ ਆਪਾਂ ਆ।
ਹੈੱਡਫੋਨ ਤਾਂ ਗਾਣੇ ਤਾਂ ਨਹੀਂ ਸੁਣਨੇ?
ਉਹ ਚੱਲਿਆ ਵੀਰ ਆਪਣਾ।
ਹੈ ਹੈੱਡਫੋਨ ਲੱਗਿਆ ਹੋਇਆ। ਗਾਣੇ ਚਲਾ ਦੋ ਨੇ ਇੱਥੇ ਆ ਯਾਰ।
ਮਿਹਨਤ ਮਿਹਨਤ ਕਰਨੀ ਚਾਹੀਦੀ ਯਾਰ ਬਾਕੀ ਬੰਦੇ ਨੂੰ ਹਨਾ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਕੱਲੇ ਵੀ ਡੈਡੀ ਕਰਕੇ ਉਦੋਂ ਲਾਏ ਨੇ ਯਾਰ ਇਹਨਾਂ ਦਾ ਕਰਕੇ ਨਹੀਂ ਉਤਰਿਆ।
ਪਹਿਲਾਂ ਪਹਿਲਾਂ ਜਦੋਂ ਇਸ ਕੰਮ ਚ ਆਏ ਉਦੋਂ ਬਹੁਤ ਡਰ ਲੱਗਦਾ ਸੀ, ਹੁਣ ਤਾਂ ਜੀ ਕਰੇ ਬਾਹਲੇ ਆਉਣੇ। ਹਾਂ ਬਸ ਤੇਰੇ ਕੋਲ ਸਾਲਾ ਇਹੀ ਐਕਸ਼ਨ ਆ ਨਾ, ਨਾਲ ਐਕਸ਼ਨ ਹੀ ਮਾਰਦਾ ਰਹਿੰਦਾ।
ਹੋਰ ਕਹਿੰਦਾ
ਵੀਰਾ ਚੱਲਿਆ, ਹੁਣ ਦੇਖਦੇ ਆ ਕੀ ਬਣਦਾ, ਟੁੱਟੂ ਕਿ ਨਹੀਂ ਨਟ। ਬੰਦੇ ਨੀਚੇ ਹੀ ਬੈਠੇ ਨੇ। ਆਹ ਦੇਖੋ ਸਾਈਡ ਦਾ ਵਿਊ।
ਆਹ ਗੱਠ ਦਾ ਬੜਾ ਨਜ਼ਾਰਾ ਮੈਂ ਮਾਰੀ ਸੀ ਇਹ। ਝਟਕਾ ਨਹੀਂ ਵੱਜਦਾ ਫਿਰ ਇੱਧਰ। ਹਾਂ
ਅੱਜ ਦੇਖਦੇ ਆ ਟੁੱਟੂ ਕਿ ਨਹੀਂ ਨਟ ਯਾਰ। ਉਦਣ ਬਾਹਲੇ ਤੱਕ ਹੋਏ ਆਪਾਂ ਹਨਾ।
ਹੋਰ ਯਾਰ ਉਦੋਂ ਤਾਂ ਬੱਸ ਹੋ ਗਈ ਬਾਈ ਸਾਡੀ ਯਾਰ।
ਉਦਣ ਦਾ ਬਸ ਉੱਤੋਂ ਧੁੰਦ, ਉੱਤੋਂ ਧੁੰਦ,
ਸਾਨੂੰ 6 ਵੱਜ ਗਏ ਸੀ ਸਾਨੂੰ ਕੰਮ ਕਰਦੇ ਨੂੰ ਇਹ ਤੇ।
ਉੱਤੋਂ ਧੁੰਦ ਬਹੁਤ ਸੀਗੀ ਬਈ, ਠੰਡ, ਹੱਥ ਪੈਰ ਸੁੰਨ ਹੋ ਗਏ। ਉੱਪਰ ਟਾਵਰ ਤੇ ਚੜੇ ਹੋਏ ਸੀਗੇ ਉੱਥੋਂ। ਉਦਣ ਵੀ ਨਹੀਂ ਨਟ ਟੁੱਟਿਆ ਹੈਗਾ, ਬਹੁਤ ਤੰਗ ਕੀਤਾ ਉਦਣ ਵੀ ਇਹਨੇ। ਅੱਜ ਸ਼ੁਕਰ ਆ ਰੱਬ ਦਾ ਧੁੱਪ ਕੱਢੀ ਹੋਈ ਆ। ਅੱਜ ਦੇਖਦੇ ਆ ਟਰਾਈ ਕਰਕੇ ਦੁਬਾਰੇ ਜੇ ਹੋ ਗਿਆ ਕੰਮ, ਜੇ ਟੁੱਟ ਜੇ ਨਟ।
ਹੈ ਵੀਰੇ
ਬਾਕੀ ਉਹ ਵੀਰਾ ਲੱਗਿਆ ਹੋਇਆ ਕੰਮ ਕਰਨ। ਆ ਦੇ ਨਟ ਖੁੱਲ ਗਿਆ ਆਪਣਾ, ਉਧਰ ਵਾਲਾ ਤੰਗ ਕੀਤਾ, ਅੱਜ ਵੀਰਾ ਆਇਆ, ਵੀਰੇ ਤੋਂ ਮਿੰਟ 'ਚ ਹੀ ਖੁੱਲ ਗਿਆ ਨਟ। ਖੁੱਲ ਗਿਆ ਲੋ ਨਟ, ਬਾਹਲਾ ਕੰਮ ਸੌਖਾ ਹੋ ਗਿਆ ਹੁਣ ਤਾਂ। ਇਹ ਕੀ ਚੱਕਰ, ਕਿਸੇ ਦੇ ਹੱਥਾਂ 'ਚ ਉਹ ਹੁੰਦਾ ਨਾ ਜਾਦੂ। ਲੈ ਵੀ ਨਟ।
ਆਪਾਂ ਤੋਂ ਨਹੀਂ ਖੁੱਲਿਆ ਉਦੋਂ ਦੇ ਆਪਾਂ ਨੇ ਕਿੰਨਾ ਟਾਈਮ ਮਾਰਿਆ।
ਹਾਂ ਆਪਾਂ ਨੇ ਬਹੁਤ ਨਾਸ ਵੱਜ ਗਈ ਸੀ ਆਪਣਾ ਤਾਂ, ਠੰਡ 'ਚ ਵੀ ਬਹੁਤ ਬੁਰਾ ਹਾਲ ਸੀ।
ਖੁੱਲ ਗਿਆ ਨਟ ਆ, ਪਾ ਦੇ ਹੁਣ ਨਟ। ਨਟ ਦਿਖਾਈ ਮਾੜੇ 18 19। ਆ ਬਈ ਨਟ ਹੁਣ ਪਾਣੇ ਆਪਾਂ ਨੇ ਉੱਥੇ। ਆ ਖੁੱਲ ਗਿਆ ਵੀਰੇ, ਟੈਨਸ਼ਨ ਨਾ ਲੈ। ਨਟ ਵੀਰੇ ਨੇ ਖੋਲਤਾ। ਹਾਂ ਵੀਰੇ, ਖੋਲਤਾ ਨਟ।
ਕੈਚ ਕਰ ਲੇਗਾ?
ਚੱਕੋ ਜੀ, ਇਹਨਾਂ ਨੂੰ ਕਹਿੰਦੇ ਆ ਤਜਰਬੇਕਾਰ। ਅਸੀਂ ਅਜੇ ਨਵੇਂ ਆ, ਸਾਨੂੰ ਇੰਨਾ ਪਤਾ ਨਹੀਂ ਹੈਗਾ। ਬਾਕੀ ਆ ਮੁੰਡਾ ਗਿਆ ਸੀਗਾ ਉਦਣ, ਇਸੇ ਨੇ ਟਰਾਈ ਕੀਤਾ ਸੀਗਾ।
ਉਹ ਨਹੀਂ ਸੀ ਰਿਹਾ ਉਦੋਂ ਵੀ।
ਅੱਜ ਵੀਰੇ ਨੇ ਖੋਲਤਾ। ਲਓ ਹੁਣ ਨਟ ਪਾ ਦੇਣਾ ਵੀਰੇ ਨੇ। ਨਟ ਪਾ ਕੇ ਫਿਰ ਆਪਾਂ ਚੱਲਦੇ ਆ ਨੀਚੇ। ਖੜਾ ਦੇਖ ਲਾ ਮੁੰਡਾ, ਕੋਈ ਸਹਾਰਾ ਨਹੀਂ, ਇੱਕ ਨਹੀਂ ਖੜਾ, ਆਪਾਂ ਵੀ ਐਂ ਖੜੇ ਆ। ਵੈਸੇ ਜੱਦੀ ਪਿੰਡ ਕਿਹੜਾ ਓਏ ਤੇਰਾ? ਰਤਨ, ਰਤਨ ਪਾਲੋ। ਲੈ ਵੀ ਨਟ ਖੋਲਤਾ, ਹੁਣ ਚੱਲੀਏ ਫਿਰ। ਕੰਮ ਹੋ ਗਿਆ ਸੌਖਾ, ਹੁਣ ਡੈਡੀਆਂ ਕਰਦੇ ਆ। ਡੈਡੀਆਂ ਤੋਂ ਬਾਅਦ ਆਪਾਂ ਫਿਰ ਦਫ਼ਤਰ ਜਾ ਕੇ ਰੋਟੀ ਰੂਟੀ ਖਾਵਾਂਗੇ।
ਇਹ ਭੈਣ ਮੈਲ ਨਿਕਲ ਗਈ।
ਮੈਲ ਬਈ ਫਿਰ ਕੰਨ ਸਾਫ਼ ਕਰਿਆ ਕਰੋ। ਓਏ। ਸਾਲੇ ਨੇ ਹੈੱਡਫੋਨ ਚ ਉਹ ਲਾਤੀ ਮੈਲ। ਨਹਾਇਆ ਨੂਹਾਇਆ ਕਰੋ ਮੇਰਾ ਵੀਰ, ਐ ਨਾ ਕਰਿਆ ਕਰੋ। ਜਿੰਨੇ ਵੀ ਆਪਣੇ ਬੰਦੇ ਵੀਡੀਓ ਦੇਖਦੇ ਆ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਹੈ। ਹੋਰ ਵੀਡੀਓ ਲੈ ਕੇ ਆਵਾਂਗੇ। ਬਾਕੀ ਇੰਸਟਾ ਤੇ ਵੀ ਫੋਲੋ ਕਰ ਲਿਓ, ਇੰਸਟਾ ਤੇ ਆਪਣਾ ਪੇਜ ਆ PSTCL ਵਾਲੇ, ਠੀਕ ਆ ਵੀਰੇ, ਉਹਨੂੰ ਵੀ ਫੋਲੋ ਕਰ ਲਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਨੂੰ। ਲੈ ਵੀ ਬਾਕੀ ਹੋ ਗਿਆ ਆਪਣਾ ਕੰਮ, ਹੁਣ ਵੀਰ ਆਉਣ ਲੱਗਿਆ ਵਾਪਸ।
ਧਿਆਨ ਨਾਲ, ਧਿਆਨ ਨਾਲ।
ਤੂੰ ਮਾੜਾ ਸਾਈਡ ਹੋ, ਮਾੜਾ ਦਿਖਦਾ ਨਹੀਂ ਬਸ। ਹੁਣ ਵੀਰਾ ਵਾਪਸ ਆਊਗਾ।
ਚੋਬਰ ਦੇ ਆਪਣੇ ਮੇਚ ਦੇ ਘਰੇ ਨੇ।
ਉਹ ਤੂੰ ਇੱਧਰ ਹੋ ਜਾ ਮਾੜਾ ਜਿਹਾ, ਵੀਰੇ ਦਿਖਦਾ ਨਹੀਂ ਹੈਗਾ। ਲੈ ਵੀ ਵੀਰਾ ਆਉਣ ਲੱਗਿਆ ਵਾਪਸ, ਹੁਣ ਆਣ ਕੇ ਦੱਸੂ ਤੁਹਾਨੂੰ ਸਾਰੀ ਗੱਲਬਾਤ। ਵੀਰੇ ਦੇ ਚੇਲੇ ਨੇ ਕੀਤਾ ਸੀਗਾ ਉਦਣ ਕੰਮ, ਉਹਨਾਂ ਤੋਂ ਖੁੱਲਿਆ ਨਹੀਂ, ਫਿਰ ਵੀਰਾ ਆਪ ਆਇਆ।
ਚੇਲਾ ਦਾ ਕੰਡਾ ਮਸਾਲੇ।
ਕੰਡਾ ਹੋ ਗਿਆ ਵੀਰੇ ਦਾ ਚੇਲਾ।
ਕੰਡੋ ਹੋ ਗਿਆ ਕੰਡੋ।
ਮੈਂ ਤਾਂ ਆਪਣਾ ਚੇਲੇ ਹੀ ਕੰਡਾ ਚੁਣਿਆ ਭਾਈ।
ਬੇਇੱਜ਼ਤੀ ਕਰਾ ਕੇ ਰੱਖਤੀ ਅੱਜ, ਨਾਲ ਸਾਡੀ ਵੀ ਹੋਈ ਆ।
ਹਾਂਜੀ।
ਲਓ ਜੀ, ਵੀਰਾ ਆ ਗਿਆ ਵਾਪਸ।
ਨਾ ਖਿੱਚ ਲਾ।
ਚੱਲ ਯਾਰ ਗੱਟ ਕੇ ਫੜ
ਫੋਟੋ ਤਾਂ ਇਹ ਚੋਂ ਹੀ ਮਾਰ ਲਾਂਗੇ ਸਕਰੀਨਸ਼ਾਟ ਜੀ, ਕੋਈ ਚੱਕਰ ਹੀ ਨਹੀਂ ਹੈਗਾ। ਹੋ ਜਾਓ, ਹੋ ਜਾਓ, ਥੋੜਾ ਜਿਹਾ ਗਾਹਾਂ ਨੂੰ ਹੋ ਜਾਓ ਫਿਰ। ਬਹੁਤ ਹਾਈਟ ਆ ਬਾਈ ਟਾਵਰਾਂ ਦੀ। ਹੁਣ ਨੀ ਡਰ ਡੁਰ ਜਿਹਾ ਲੱਗਦਾ, ਪਹਿਲਾਂ ਬਹੁਤ ਡਰ ਲੱਗਦਾ ਹੁੰਦਾ ਸੀਗਾ। ਆਹ ਦੇਖ ਲਓ, ਐਂ ਖੜੇ ਆ ਜੇਬਾਂ 'ਚ ਹੱਥ ਪਾਏ ਵੀ।
ਆ ਜਾ ਆ ਸਿਰਾ।
ਕਰਨ ਮੈਂ ਢਿੱਲਾ ਇਹਨੂੰ।
ਕਰ ਹਲੇ ਕਿਉਂ ਕਰਦਾ? ਹਲੇ ਤਾਂ ਹੱਥ ਆ ਵੀਰੇ ਦਾ ਉੱਥੇ ਆ ਤਾਂ ਜਾਣ ਦੇ ਕ੍ਰੋਸ ਦੇ।
ਵਾਹ ਯਾਰ, ਬਹੁਤ ਬੰਨਿਆ ਵਾ।
ਹੈਂ?
ਬਹੁਤ ਬੰਨਿਆ ਹੋਇਆ ਜਾਨਵਰ ਹਲੇ।
ਚੱਲ ਖੋਲ ਦੋ ਫਿਰ। ਹੁਣ ਡੈਡੀਆਂ ਕਰਨੀ ਅੱਗੇ। ਇੱਕ ਤਾਂ ਤੂੰ ਕਰਿਆ ਦੀ ਹੈ ਨਾ, ਉਸ ਤੋਂ ਅੱਗੇ ਹੈ ਕੋਈ ਕਿ ਨੀਲੋ ਹੀ ਹੈ?
ਹਾਂ, ਇੱਕ ਤਾਂ ਮੈਂ ਕਰ। ਅੱਗੇ ਦੋ ਤਿੰਨ।
ਪਤਾ ਨਹੀਂ, ਨੀਲੋ ਕਹਿੰਦੇ ਸੀਗੇ ਇਹ।
ਕੁਛ ਨਹੀਂ ਅਮਨ ਇਹਨੂੰ।
ਹੈ ਵੀਰੇ?
ਨਟ ਮਾੜੀ ਚਾਬੀ ਠੋਕੀ।
ਹਾਂ।
ਮਾੜੀ ਚਾਬੀ ਠੋਕ ਕੇ।
ਯਾਰ ਵੀਰੇ ਮੈਂ ਹਲੇ ਚਾਬੀ ਆਹ ਸਾਈਡ ਤੇ ਰੱਖ ਕੇ ਥੱਲੇ ਠੋਕੀ ਸੀ, ਵਿੱਚ ਪਾ ਦੇ ਚਾਬੀ।
ਮੇਰੀ ਗੱਲ ਸੁਣ ਪੁੱਤ, ਚਾਬੀ ਆ ਰੱਖ ਲਈ, ਜਿੱਥੇ ਕਿ ਚੂੜੀ ਤੈਨੂੰ ਪਤਾ ਵੀ ਜਿੱਥੇ ਕਿ ਚਾਬੀ ਫਸਦੀ ਆ ਉੱਥੇ ਠੋਕਣੀ ਆ।
ਹਾਂ
ਐ ਨਾ ਠੋਕੋ ਵੀ ਕਿੱਥੇ ਦੂਏ ਲੋਟ ਨਾ ਠੋਕੋ ਧੱਕੇ ਨਾਲ।
ਹਾਂ,
ਪਹਿਲਾਂ ਨਟ ਨੂੰ ਘੁਮਾ, ਜਿੱਥੇ ਕਿ ਚਾਬੀ ਮਾੜੀ ਜਿਹੀ ਅੜਦੀ ਸੀਗੀ ਉੱਥੇ ਚਾਬੀ ਦੇ ਮਾੜਾ ਬਾਹਰੋਂ ਸੱਟ ਮਾਰ, ਉਹਨੇ ਵਿੱਚ ਫਸ ਗਈ, ਉਹਦਾ ਵਿੱਚ ਮਿੰਟ 'ਚ ਹੀ ਖੁੱਲ ਗਿਆ, ਹਾਲਾ ਅੜਿਆ ਵੀ ਨਹੀਂ ਜਮਾਂ ਹੀ।
ਉਦੋਂ ਤਾਂ ਬਹੁਤ ਜ਼ੋਰ ਲਵਾਤਾ।
ਉਦੋਂ ਮੈਂ ਉਹਦਾ ਭੈਣ ਤੇ ਜੰਮੀ ਨਾ
ਮੇਰੇ ਕੋਲ ਤਾਂ ਅੜਿਆ ਵੀ ਨਹੀਂ ਜਮਾਂ ਹੀ ਸਾਲਾ ਇਹ।
ਉਦੋਂ ਬਾਰ-ਬਾਰ ਜਾਈ ਜਾਣ।
ਮੈਨੂੰ ਆਇਆ ਸਾਲਾ ਕਿਤੇ ਅੜ ਨਾ ਜਾਵੇ ਗਾਹਾਂ ਜਾ ਕੇ, ਵੀ ਸਾਲਾ ਮੂਹਰੇ ਮੂਹਰੇ ਖੁੱਲਦਾ ਪਿੱਛੇ ਅੜਦਾ ਹੋਊਗਾ।
ਵੀਰਾ ਤਾਂ ਅੱਜ ਕਾਫੀ ਟਾਈਮ ਬਾਅਦ ਚੜਿਆ ਹੋਣਾ ਟਾਵਰ ਤੇ।
ਬਹੁਤ ਟਾਈਮ ਬਾਅਦ ਚੜਿਆ ਮੈਂ, ਮੈਨੂੰ 2 ਮਹੀਨੇ ਦੇ ਕਰੀਬ ਹੋ ਗਏ ਹੋਣਗੇ ਚੜੇ ਨੂੰ।
ਕਿੰਨਾ ਟਾਈਮ ਹੋ ਗਿਆ ਵੀਰਾ ਚੜੇ ਨੂੰ? ਅੱਜ ਚੜਿਆ ਵੀਰਾ ਟਾਵਰ ਤੇ।
ਸਾਲਾ ਸਾਹ ਬਹੁਤ ਚੜਦਾ।
ਉਹ ਸਾਹ ਅੱਜ ਤਾਂ ਨਾ ਕਾਫੀ ਦੇਰ ਬਾਅਦ ਚੜੇ ਆ। ਉਹ ਚੱਲੇ ਨੇ ਬੰਦੇ ਆਪਣੇ, ਨਿਬੜ ਗਿਆ ਉਹਨਾਂ ਦਾ ਤਾਂ।
ਉਹ ਤਾਂ ਭਾਈ ਮੈਂ ਭਾਰੀ ਹੋ ਗਿਆ, ਮੋਟਾ ਹੋ ਗਿਆ।
ਵਜਨ ਵੱਧ ਗਿਆ ਨਾ, ਤਾਂ ਕਰਕੇ ਆ।
ਹਾਂ, ਤਾਂ ਹੀ ਕਹਿੰਦਾ ਹੁਣ ਚੜਿਆ ਕਰਾਂਗੇ, ਘਟੂਗਾ ਵਜਨ ਤਾਂ ਹੀ।
ਹਾਂ, ਹੁਣ ਥੋੜਾ ਬਹੁਤਾ ਤਾਂ ਹੀ ਘਟੂ।
ਹਾਂ, ਨਹੀਂ ਤਾਂ ਔਖਾ ਕਰੂਗਾ ਕਹਾਂ ਜਾ ਕੇ ਇਹ। ਚਲੋ ਬਈ ਆ ਜਾਓ, ਆਪਣਾ ਕੰਮ ਹੋ ਗਿਆ ਕੰਪਲੀਟ, ਆ ਜਾਓ ਮੁੰਡਿਓ।
ਹਾਂ, ਹੁਣ ਚੱਲਦੇ ਆ। ਆਪਣੇ ਚੇਲੇ ਬਾਰੇ ਮਾੜਾ ਜਿਹਾ ਬਿਆਨ ਦਿਓ ਕੋਈ।
ਯਾਰ ਨਿਕੰਮਾ ਬੰਦਾ ਯਾਰ, ਉਹ ਤਾਂ ਕੀ ਕਰਾਉਣਾ।
ਉਹ ਲੈ ਕੇ ਚੱਲੇਗਾ।
ਉਹ ਸਾਡੀ ਬੇਇੱਜ਼ਤੀ ਕਰੇ। ਸੱਟ ਦੇ ਇਹਨੂੰ ਬਸ, ਸੱਟ ਦੇ।
ਥੱਲੇ ਹਟਦੇ ਪੁੱਤ, ਸੱਟ ਥੱਲੇ, ਆਪਾਂ ਥੱਲੇ ਚੱਕ ਲੈਣਾ।
ਹੋਰ ਕੀ, ਚੱਕ ਲਾਂਗੇ ਨੀਚੇ ਜਾ ਕੇ।
ਹਾਂ ਸੱਟ ਦੇ, ਆ ਜਾਓ।
ਹੋਰ ਕੀ। ਚਲੋ ਬਾਈ, ਮਿਲਦੇ ਆ ਬਾਕੀ ਆਪਾਂ ਨੀਚੇ ਜਾ ਕੇ।
Bye bye, tata, bye bye.
ਚੱਲੇ ਆ ਨੀਚੇ ਭਾਈ ਆਪਾਂ ਹੁਣ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ।
ਠੀਕ ਆ ਬਾਈ, ਚੰਗਾ, ਨੀਚੇ ਮਿਲਦੇ ਆ ਹੁਣ।
ਓਕੇ ਬਾਈ, ਥੱਲੇ ਆ ਕੇ ਦੂਈ ਡਾਇਟਿੰਗ ਤੇ ਮਿਲਾਂਗੇ ਤੁਹਾਨੂੰ।
ਓਕੇ, ਹੁਣ ਚੱਲੇ ਆ ਬੰਦੇ ਆਪਦੇ ਨੀਚੇ।
ਹਾਂ,
ਚਲੋ ਫਿਰ ਆਪਾਂ ਵੀ ਚੱਲੀਏ।
ਸਤਿ ਸ਼੍ਰੀ ਅਕਾਲ। ਕਿਆ।
ਲੈ ਵੀ ਮਿੱਤਰੋ, ਆਪਾਂ ਆ ਗਏ ਨੀਚੇ। ਹੁਣ ਚੱਲੀਏ ਆਪਾਂ ਗੱਡੀ 'ਚ, ਫਿਰ ਅੱਗੇ ਵੀ ਕੰਮ ਕਰਨਾ, ਡੈਡੀਆਂ ਡੂੜੀਆਂ ਰਹਿ ਗਈਆਂ ਆਪਣੀਆਂ, ਉਹ ਕਰਦੇ ਆ। ਨਟ ਸੀਗਾ ਇਹ ਆਪਣਾ ਹੋ ਗਿਆ, ਬਾਕੀ ਅੱਗੇ ਜਾ ਕੇ ਹੋਰ ਕਰਨਾ ਕੰਮ ਹਜੇ ਬਾਈ।
ਮਰਲਾ ਦੀ ਥਾਂ ਦੇਣ ਮੋਸ਼ੀਲੇ ਦੇ ਮੁੜਿਆ।
ਅੱਗੇ ਕਿੰਨੇ ਟਾਵਰਾਂ ਦਾ ਕੰਮ ਹੋਣਾ?
ਤਿੰਨ ਹੋਰ ਨੇ।
ਤਿੰਨ ਟਾਵਰਾਂ ਦਾ ਹੋਰ ਕੰਮ ਕਰਨਾ। ਉਸ ਤੋਂ ਬਾਅਦ ਦਫ਼ਤਰ ਜਾਵਾਂਗੇ, ਫਿਰ ਰੋਟੀ ਰੂਟੀ ਖਾਵਾਂਗੇ, ਫਿਰ ਥੋੜਾ ਟਾਈਮ ਹੋਰ ਰੁਕ ਕੇ ਉੱਥੇ ਫਿਰ ਘਰ ਨੂੰ ਭੱਜ ਜਾਣਾ ਆਪਾਂ ਨੇ।
ਜੱਟ ਉੱਤੇ ਬਿੱਟੀ ਜੱਟ ਆ ਪਿਆਣ ਦਾ।
ਠੀਕ ਆ ਬਾਈ। ਤੇ ਬਾਈ ਉਹ ਇੰਸਟਾਗ੍ਰਾਮ ਭਾਈ ਫੋਲੋ ਜ਼ਰੂਰ ਕਰ ਲਿਓ ਯਾਰ, ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਹੋਰ ਬਾਈ ਜੀਤੂ, ਬਿਆਨ ਤੇਰੇ?
ਐਨ ਓਕੇ ਬਾਈ।
ਓਕੇ ਬਾਈ, ਬਸ ਇਹਦੇ ਕੋਲ ਆਹੀ ਗੱਲਾਂ ਨੇ ਬਾਈ, ਅਹੀਂ ਆ ਇਹ ਭੋਰਦਾ ਹੀ ਰਹਿੰਦਾ ਕੰਮ ਕੁੰਮ, ਬਸ ਇਹੋ ਜਿਹਾ ਹੀ ਆਂਦਾ ਇਹਨੂੰ ਵੀ, ਹਨਾ ਬਾਈ? ਚੱਲ ਚੱਲਦੇ ਆ। ਸਾਲਾ ਉੱਪਰ ਤਾਂ ਹਵਾ ਹੀ ਲੱਗਦੀ ਹਨਾ।
ਹੋਰ ਹਲੇ ਜ਼ੁਕਾਮ ਹੋ ਗਿਆ, ਨਲੀਆਂ ਚੋਣ ਲੱਗ ਗਿਆ।
ਹੂੰ, ਚਲੋ ਚਲੋ ਚਲੋ, ਨਲੀਆਂ ਆ ਗਈਆਂ, ਸਹੀ ਗੱਲ ਆ। ਆਹ ਕਿਸੇ ਨੇ ਬਾਈ ਦੇਖੋ ਕਿੰਨੀ ਘੈਂਟ ਫਸਲ ਲਾ ਰੱਖੀ ਆ, ਫਲੀਆਂ ਵਾਲੇ ਮਟਰ।
ਕੀ ਕੀ ਜੱਟ ਉੱਤੇ ਬਿੱਟੀ ਜੱਟ ਆ ਪਜਾਣ ਦਾ।
ਵਿਊ ਅੱਜ ਤਾਂ ਧੁੱਪ ਨਿਕਲੀ, ਅੱਜ ਤਾਂ ਬੜਾ ਘੈਂਟ ਮੌਸਮ ਹੋਇਆ ਪਿਆ। ਚਲੋ ਫਿਰ ਬਾਈ ਚੱਲਦੇ ਆਂ ਆਪਾਂ, ਚੱਲਦੇ ਆਂ।
Hello guys.
ਲੋ ਵੀ ਮਿੱਤਰ, ਹੁਣ ਆਪਣੀ ਵਾਰੀ ਆ, ਆਪਾਂ ਨੇ ਕਰਨੀ ਆ ਇਹ ਡੈਡੀਆਂ, ਤਿੰਨ ਡੈਡੀਆਂ ਨੇ। ਹੁਣ ਆਪਾਂ ਉੱਪਰ ਚੱਲਦੇ ਆਂ, ਫਿਰ ਉੱਪਰ ਜਾ ਕੇ ਕਰਦੇ ਆਂ ਕੰਮ, ਡੈਡੀਆਂ ਕਰਦੇ ਆਂ ਫਿਰ ਆਪਾਂ ਜਾ ਕੇ। ਉਸ ਤੋਂ ਬਾਅਦ ਆਪਾਂ ਫਿਰ ਦਫ਼ਤਰ ਚੱਲਦੇ ਆਂ ਵਿਹਲੇ ਹੋ ਕੇ, ਫਿਰ ਉੱਥੇ ਜਾ ਕੇ ਰੋਟੀ ਰੋਟੀ ਖਾਵਾਂਗੇ। ਠੀਕ ਆ ਬਈ।
ਲੈ ਵੀ ਵੀਰੋ, ਹੁਣ ਆਪਾਂ ਚੱਲੇ ਆਂ ਡੈਡਿੰਗ ਕਰਨ। ਜਿਹੜਾ ਵੀ ਬੰਦਾ ਇਹ ਲਾਈਨ 'ਚ ਆ ਗਿਆ, ਟਾਵਰਾਂ ਦਾ ਕੰਮ ਕਰਦੇ, ਇਹ ਧਿਆਨ ਜ਼ਰੂਰ ਰੱਖੋ, ਬੈਲਟ ਜ਼ਰੂਰ ਲਾਓ ਕਰਨੀ ਆ, ਆਪਣੀ ਸੇਫਟੀ ਨਾਲ ਕਰਨਾ। ਫਿਰ ਆਪਾਂ ਕਰਦੇ ਆਂ ਵੈਲਡਿੰਗ ਜਾ ਕੇ। ਤੇ ਬਾਕੀ ਜਿਹੜੇ ਆਪਣੇ ਭਰਾ ਕੰਮ ਕਰਦੇ ਆ ਨਾ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਜਿਵੇਂ ਇਹ ਪਾਸਾ ਬੰਦ ਆ ਤੇ ਉਹ ਪਾਸਾ ਚੱਲਦਾ ਹੁੰਦਾ, ਕਦੇ ਬੰਦਾ ਉੱਧਰ ਨਾ ਜਾਵੇ, ਕਿਉਂਕਿ ਚੱਲਦੇ ਪਾਸੇ ਆਪਾਂ ਜਾਣਾ ਨਹੀਂ ਹੈਗਾ। ਜਿਹੜੀ ਲਾਈਨ ਦਾ ਪਰਮਿਟ ਆ, ਜਿਹੜੀ ਸਾਈਡ ਦਾ ਪਰਮਿਟ ਆ, ਉਹੀ ਕਰਨਾ ਹੁੰਦਾ। ਬਾਕੀ ਇਹ ਭਰਾ ਆਪਣਾ ਧਿਆਨ 'ਚ ਜ਼ਰੂਰ ਰੱਖਣ ਜਿਹੜੇ ਇਸ ਲਾਈਨ 'ਚ ਆ। ਬਾਕੀ ਆਪਾਂ ਹੋਰ ਬਾਕੀ ਕੰਮ ਨਿਬੇੜ ਕੇ ਆਪਾਂ ਜਾਂਦੇ ਹਾਂ ਦਫ਼ਤਰ, ਫਿਰ ਵਿਹਲੇ ਹੋ ਕੇ ਰੋਟੀ ਰੂਟੀ ਖਾਵਾਂਗੇ, ਫਿਰ ਆਪਾਂ ਚੱਲਾਂਗੇ ਘਰੇ। ਫਿਰ ਆਊਗਾ ਦੂਜਾ ਵਲੌਗ, ਉਹ 'ਚ ਦੇਖਿਓ। ਹੁਣ ਆਪਾਂ ਅੱਗੇ ਵੀ ਕਰਨਾ, ਇੱਕ ਟਾਵਰ ਰਹਿ ਗਿਆ, ਫਿਰ ਆਪਾਂ ਚੱਲਦੇ ਆਂ। ਆਪਾਂ ਵੀ ਆਪਣੀ ਡੈਡਿੰਗ ਕੰਪਲੀਟ ਕਰਤੀ। ਦੇਖ ਕੇ ਜੀ ਪਿੱਛੇ, ਇਹ ਆਪਣੀ ਗੱਡੀ ਆ ਤੇ ਉਹ ਆਪਣੇ ਬੰਦੇ ਖੜੇ ਨੇ ਅੱਗੇ, ਉਹਨਾਂ ਨੂੰ ਚੱਕ ਕੇ ਫਿਰ ਆਪਾਂ ਅੱਗੇ ਚੱਲਦੇ ਆਂ। ਫਿਰ ਮਿਲਦੇ ਆਂ ਤੁਹਾਨੂੰ ਅੱਗੇ ਜਾ ਕੇ। ਹੁਣ ਆਪਾਂ ਚੱਲਦੇ ਆਂ, ਗੱਡੀ 'ਚ ਬੈਠਦੇ ਆਂ ਜਾ ਕੇ। ਠੀਕ ਹੈ ਜੀ, ਓਕੇ। ਕਿੱਥੇ ਚੱਲਿਆ ਤੂੰ? ਓ ਗਿਆ ਬੰਦਾ ਚਾਹ ਲੈਣ।
ਬਾਏ ਬਾਏ।
ਆ ਬਾਈ ਦਾ ਪਿੰਡ ਆ ਭੜੀ, ਭੜੀ ਪਿੰਡ ਆ ਗਏ ਭੜੀ।
ਬਾਬਾ ਖੁਸ਼ ਹੋ ਗਿਆ ਵੀ ਸੰਧੂ ਆ ਗਿਆ।
ਆ ਬੰਦਾ ਆਪਣਾ ਸੋ ਰਿਹਾ। ये देखो, ये लोग सब इसी में मजा कर रहा है।
ਮਾਸੜ।
ਮਾਸੜ ਮਾਸੜ ਹੋਈ ਪਈ ਏ।